ਸਰਕਾਰ ਬਣਨ ਤੋਂ ਪਹਿਲਾਂ ਹੀ JDU ਤੇ BJP 'ਚ ਖੜਕ ਗਈ ਹੈ। ਸਰਕਾਰ ਬਣਨ ਤੋਂ ਪਹਿਲਾਂ BJP ਨੇ JDU ਨੂੰ ਕੋਰਾ ਜਵਾਬ ਦੇ ਦਿੱਤਾ ਹੈ। ਘਟਨਾ ਕੀ ਹੈ, ਸਾਰੀ ਖੋਲ ਕੇ ਦੱਸਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸਰਕਾਰ ਬਣਨ ਦੀਆਂ ਸਥਿਤੀਆਂ ਹਾਲੇ ਕਲੀਅਰ ਹੋ ਰਹੀਆਂ ਸਨ ਤਾਂ ਚਰਚਾ ਆਈ ਕਿ ਜਿਹੜਾ ਸਹੁੰ ਚੁੱਕ ਸਮਾਗਮ ਰੱਖਿਆ ਗਿਆ ਉਹ ਟਾਲ ਦਿੱਤਾ ਗਿਆ। ਫਿਰ ਉਸ ਖਬਰ ਦੀ ਤਰਦੀਦ ਆ ਗਈ, ਪਰ ਹੁਣ ਗੱਲ ਇਹ ਹੈ ਕਿ ਨਿਤੀਸ਼ ਕੁਮਾਰ ਨੂੰ BJP ਨੇ ਕੋਰਾ ਜਵਾਬ ਦੇ ਦਿੱਤਾ ਹੈ। BJP ਤੇ JDU ਦੇ ਵਿੱਚ ਫਿਰ ਜਿਹੜੀ ਹੈ ਖਟਾਸ ਦੇਖਣ ਨੂੰ ਮਿਲੀ ਹੈ। ਵੱਡੀ ਖਬਰ ਇਹ ਆ ਰਹੀ ਹੈ ਸੂਤਰਾਂ ਦੇ ਹਵਾਲੇ ਨਾਲ, ਖਾਸ ਕਰਕੇ BJP ਦੇ ਸੂਤਰ ਇਸ ਗੱਲ ਨੂੰ ਕਨਫਰਮ ਕਰ ਰਹੇ ਨੇ ਕਿ BJP JDU ਦੀ ਹਰ ਮੰਗ ਨਹੀਂ ਮੰਨੇਗੀ। ਜੇਕਰ JDU ਦੀ ਮੰਗ ਨਹੀਂ ਮੰਨੀ ਜਾਂਦੀ ਤਾਂ ਕੀ JDU ਇੰਨੀ ਕਮਜ਼ੋਰ ਹੈ ਕਿ ਉਹ ਫਿਰ ਵੀ BJP ਨੂੰ ਸਮਰਥਨ ਦੇਵੇਗੀ? ਤਾਂ ਇਹਦਾ ਜਵਾਬ ਨਾ ਦੇ ਵਿੱਚ ਹੈ, ਕਿਉਂਕਿ ਇਸ ਸਮੇਂ BJP ਨੂੰ JDU ਦੀ ਲੋੜ ਹੈ, JDU ਨੂੰ BJP ਦੀ ਲੋੜ ਨਹੀਂ। ਬਿਹਾਰ ਦੇ ਵਿੱਚ ਜੇਕਰ ਨਿਤੀਸ਼ ਕੁਮਾਰ ਨੇ ਆਪਣੀ ਸਰਕਾਰ ਚਲਾਉਣੀ ਹੋਵੇ ਤਾਂ RJD ਫੁੱਲਾਂ ਦਾ ਗੁਲਦਸਤਾ ਲੈ ਕੇ ਖੜੀ ਹੈ ਕਿ ਕਦੋਂ JDU ਤੇ ਜਿਹੜਾ RJD ਇਕੱਠੇ ਹੋ ਜਾਣ, ਲਾਲੂ ਪ੍ਰਸਾਦ ਯਾਦਵ ਦੀ ਪਾਰਟੀ ਨਿਤੀਸ਼ ਨਾਲ ਰਲ ਜਾਵੇ। ਨਿਤੀਸ਼ ਨੂੰ BJP ਮੈਨੂੰ ਇੰਜ ਲੱਗਦਾ ਹੈ ਕਿ ਘਾਟੇ ਦੇ ਸੌਦੇ 'ਚ ਜਿਹੜਾ ਪਰਖ ਰਹੀ ਹੈ, ਪਰ ਮਹਿੰਗਾ ਪੈ ਸਕਦਾ ਇਹ ਸੌਦਾ BJP ਨੂੰ। ਤੁਹਾਨੂੰ ਦੱਸ ਦਈਏ ਕਿ JDU ਨੇ ਤਿੰਨ ਮੰਤਰੀਆਂ ਦੀ ਮੰਗ ਰੱਖੀ ਸੀ, ਜਿਹਦੇ ਵਿੱਚ ਰੇਲ, ਵਿੱਤ ਵਿਭਾਗ ਤੇ ਜਿਹੜਾ ਖੇਤੀਬਾੜੀ ਮਹਿਕਮਾ ਮੰਗਿਆ ਗਿਆ ਸੀ, ਤੇ ਨਾਲ ਦੀ ਨਾਲ ਚਰਚਾ ਇਹ ਸੀ ਕਿ ਉਹ ਜਿਹੜਾ ਲੋਕ ਸਭਾ ਦੇ ਸਪੀਕਰ ਦੇ ਜਿਹੜਾ ਅਹੁਦੇ ਦੀ ਉਹ ਵੀ ਮੰਗ ਕਰ ਰਹੇ ਨੇ। ਪਰ ਅਖੀਰ ਤੱਕ ਚੱਲਦਿਆਂ ਚੱਲਦਿਆਂ ਇਹ ਗੱਲ ਸਪਸ਼ਟ ਹੋ ਗਈ ਹੈ ਕਿ ਨਿਤੀਸ਼ ਕੁਮਾਰ ਨੇ ਤਿੰਨ ਮੰਤਰੀ ਮੰਗੇ ਹੈ, ਜਿਹਦੇ ਵਿੱਚ ਰੇਲਵੇ, ਵਿੱਤ ਤੇ ਜਿਹੜਾ ਖੇਤੀਬਾੜੀ ਮਹਿਕਮਾ ਹੈ। ਤੇ ਸੂਤਰ ਇਹ ਵੀ ਦੱਸਦੇ ਆ ਕਿ BJP ਇਹ ਤਿੰਨੇ ਦੇਣ ਲਈ ਰਾਜੀ ਨਹੀਂ। ਸ਼ਾਇਦ ਰੇਲ ਦੇ ਸਕਦੀ ਹੈ, ਪਰ ਬਾਕੀ ਦੋ ਦੇਣ ਦੇ ਲਈ BJP ਬਿਲਕੁਲ ਵੀ ਰਾਜੀ ਨਹੀਂ ਹੈਗੀ। ਇਸ ਕਰਕੇ ਨਿਤੀਸ਼ ਕੁਮਾਰ ਤੇ BJP 'ਚ ਖੜਕ ਗਈ ਹੈ। ਉਧਰ ਵੱਡਾ ਸਿਗਨਲ ਜਿਹੜਾ ਉਹ BJP ਦੇ ਲਈ JDU 'ਚੋਂ ਆ ਗਿਆ। JDU ਦੇ ਜਨਰਲ ਸਕੱਤਰ KC ਤਿਆਗੀ ਨੇ ਸਪਸ਼ਟ ਕਰ ਦਿੱਤਾ ਹੈ ਕਿ ਅਗਨੀਵੀਰ ਯੋਜਨਾ ਬੰਦ ਹੋਣੀ ਚਾਹੀਦੀ ਹੈ ਤੇ ਜੇਕਰ ਅਜਿਹਾ ਨਹੀਂ ਹੁੰਦਾ ਤਾਂ ਸੋਚਿਆ ਜਾ ਸਕਦਾ ਹੈ। ਉਸ ਤੋਂ ਬਾਅਦ ਨਾਲ ਲੱਗਦਾ ਸਮਾਜਵਾਦੀ ਪਾਰਟੀ ਦੇ ਪ੍ਰਧਾਨ ਅਖਿਲੇਸ਼ ਯਾਦਵ ਨੇ ਕਹਿਤਾ ਕਿ ਤੁਰੰਤ ਪ੍ਰਭਾਵ ਦੇ ਨਾਲ ਅਗਨੀਵੀਰ ਯੋਜਨਾ ਬੰਦ ਹੋਣੀ ਚਾਹੀਦੀ ਹੈ। ਤਾਂ JDU ਨੇ ਗਰਾਊਂਡ ਤਿਆਰ ਕਰ ਲਿਆ ਬਾਹਰ ਨਿਕਲਦਾ। ਕਦੋਂ ਨਿਕਲਦੇ ਨੇ ਇਹ ਵੇਖਣ ਵਾਲੀ ਗੱਲ ਹੋਊਗੀ। ਇਹ ਵੀ ਚਰਚਾ ਕਿ ਨਿਤੀਸ਼ ਕੁਮਾਰ ਜਿਹੜੇ ਹੈ ਉਹ ਸਰਕਾਰ ਦੇ ਗਠਨ ਤੇ ਕੈਬਨਿਟ ਦੇ ਗਠਨ ਤੱਕ ਦਿੱਲੀ 'ਚ ਰਹਿਣਗੇ। ਇਹ ਇੱਕ ਅਹਿਮ ਗੱਲ ਹੈ ਕਿ ਨਿਤੀਸ਼ ਕੁਮਾਰ ਜੇਕਰ ਦਿੱਲੀ 'ਚ ਰੁਕਦੇ ਹੈ ਤਾਂ ਕਿਉਂ ਰੁਕ ਰਹੇ ਹੈ? ਕੀ ਕੋਈ ਸ਼ੰਕਾ ਹੈ ਕਿ ਡੀਲ ਓਨੇ ਸਮੇਂ ਲਈ ਫਿੱਟ ਨਹੀਂ ਹੋ ਰਹੀ, ਕਿ ਉਹਨਾਂ ਨੂੰ ਡਰ ਹੈ ਕਿ BJP ਉਹਨਾਂ ਨੂੰ ਧੋਖਾ ਦੇ ਦੇਗੀ? ਸੂਤਰ ਇਹ ਵੀ ਦੱਸਦੇ ਆ ਕਿ NDA ਦੇ ਕਈ ਜਿਹੜੇ ਆਗੂ ਨੇ ਉਹ ਲਗਾਤਾਰ ਸੰਪਰਕ ਕਰ ਰਹੇ ਨੇ ਆਜ਼ਾਦ ਵਿਧਾਇਕਾਂ ਨਾਲ। ਹੁਣ ਪੰਜਾਬ ਵਾਲੇ ਆਜ਼ਾਦ ਵਿਧਾਇਕਾਂ ਤੇ ਵੀ ਅੱਖ ਟਿਕੀ ਰਹਿਣੀ ਹੈ ਕਿ ਉਹ ਕਿੱਧਰ ਜਾਂਦੇ ਆ। ਪਰ ਇਸੇ ਨਾਲ ਗੱਲ ਇਹ ਹੈ ਕਿ ਅੰਮ੍ਰਿਤਪਾਲ ਦਾ NDA ਦੇ ਨਾਲ ਜਾਣਾ ਕੋਈ ਬਹੁਤਾ ਔਖਾ ਨਹੀਂ, ਕਿਉਂਕਿ ਉਹ ਜੇਲ੍ਹ 'ਚ ਨੇ।
ਤੇ ਸੁਭਾਵਿਕ ਜਿਹੀ ਗੱਲ ਹੈ, ਪ੍ਰੈਸ਼ਰਾਈਜੇਸ਼ਨ ਦੀਆਂ ਤਕਨੀਕਾਂ BJP ਅਪਣਾਉਂਦੀ ਹੈ। ਸਰਬਜੀਤ ਸਿੰਘ ਪਹਿਲਾਂ ਹੀ ਇਸ਼ਾਰਾ ਕਰ ਚੁੱਕੇ ਨੇ ਕਿ ਉਹ ਕਾਂਗਰਸ ਨਾਲ ਨਹੀਂ ਜਾਣਗੇ, ਯਾਨੀ ਕਿ ਇੰਡੀਆ ਬਲਾਕ ਨਾਲ ਨਹੀਂ ਜਾਣਗੇ। ਤਾਂ ਹੁਣ ਅੱਗੇ ਦੀ ਗੱਲ ਕੀ ਹੈ ਕਿ JDU ਤੇ ਜਿਹੜਾ BJP ਦੇ ਵਿੱਚ ਜਿਹੜਾ ਉਹ ਦੂਰੀਆਂ ਵਧਣ ਲੱਗੀਆਂ ਨੇ, ਕੁਝ ਵੀ ਹੋ ਸਕਦਾ। ਅੱਜ ਦੀ ਰਾਤ ਬੜੀ ਅਹਿਮ ਹੋਣ ਵਾਲੀ ਹੈ। JDU ਨੂੰ ਕੋਰਾ ਜਵਾਬ ਦੇ ਦਿੱਤਾ ਗਿਆ BJP ਵੱਲੋਂ ਮੰਗਾਂ ਮੰਨਣ ਦੇ ਮਾਮਲੇ ਵਿੱਚ, ਤਾਂ JDU ਕੀ ਸਟੈਪ ਲੈਂਦੀ ਹੈ, ਇਹ ਕੁਝ ਘੰਟਿਆਂ 'ਚ ਸਪਸ਼ਟ ਹੋ ਜਾਵੇਗਾ। ਸਰਕਾਰ ਬਣਨ ਤੋਂ ਪਹਿਲਾਂ ਹੀ JDU ਤੇ BJP 'ਚ ਖੜਕ ਗਈ ਹੈ। ਸਰਕਾਰ ਬਣਨ ਤੋਂ ਪਹਿਲਾਂ BJP ਨੇ JDU ਨੂੰ ਕੋਰਾ ਜਵਾਬ ਦੇ ਦਿੱਤਾ ਹੈ। ਘਟਨਾ ਕੀ ਹੈ, ਸਾਰੀ ਖੋਲ ਕੇ ਦੱਸਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸਰਕਾਰ ਬਣਨ ਦੀਆਂ ਸਥਿਤੀਆਂ ਹਾਲੇ ਕਲੀਅਰ ਹੋ ਰਹੀਆਂ ਸਨ ਤਾਂ ਚਰਚਾ ਆਈ ਕਿ ਜਿਹੜਾ ਸਹੁੰ ਚੁੱਕ ਸਮਾਗਮ ਰੱਖਿਆ ਗਿਆ ਉਹ ਟਾਲ ਦਿੱਤਾ ਗਿਆ। ਫਿਰ ਉਸ ਖਬਰ ਦੀ ਤਰਦੀਦ ਆ ਗਈ, ਪਰ ਹੁਣ ਗੱਲ ਇਹ ਹੈ ਕਿ ਨਿਤੀਸ਼